ਆਪਣੇ ਕਿਸਾਨ ਭਰਾ ਆਪਣੇ ਖੇਤਾਂ ਦੇ ਵਿੱਚ ਟੌਪ ਦੀ ਕਿਸਮ ਲਾਉਣਾ ਚਾਹੁੰਦੇ ਨੇ, ਘੱਟ ਸਮਾਂ ਲਵੇ, ਘੱਟ ਸਮੇਂ ਦੇ ਵਿੱਚ ਚੰਗਾ ਜਿਹੜਾ ਕੇਰ ਦੇ ਕੇ ਜਾਵੇ। ਆਪਣੇ ਕਿਸਾਨ ਭਰਾਵਾਂ ਦੇ ਲਈ ਅੱਜ ਇੱਕ ਟੌਪ ਦੀ ਕਿਸਮ ਲੈ ਕੇ ਆ ਰਿਹਾ, ਜਿਹੜੇ ਪਿਛਲੇ 2-3 ਸਾਲ ਤੋਂ ਮੇਰੇ ਏਰੀਏ ਦੇ ਵਿੱਚ ਸਭ ਤੋਂ ਟੌਪ ਜਿਹੜੀ ਜਾ ਰਹੀ ਹੈ। ਵੈਰਾਈਟੀ ਦਾ ਨਾਮ ਹੈ ਪੰਜਾਬ ਨੰਬਰ 1, ਪਰਮਲ ਝੋਨਾ, ਕੋਈ ਵਿਕਣ ਦੇ ਵਿੱਚ ਦਿੱਕਤ ਨਹੀਂ। ਅਤੇ ਆਪਣੇ ਕਿਸਾਨ ਭਰਾ ਜ਼ਿਆਦਾਤਰ ਝੋਨੇ ਦੀਆਂ ਕਿਸਮਾਂ ਜਿੱਥੇ ਜ਼ਮੀਨਾਂ ਹਲਕੀਆਂ ਨੇ ਜਾਂ ਪਾਣੀ 2 ਨੰਬਰ ਨੇ, ਪਾਣੀ ਦਾ ਪ੍ਰਬੰਧ ਘੱਟ ਹੈ, ਅਤੇ ਉੱਥੇ ਕਿਸਮਾਂ ਜਾਂ ਕਈ ਵਾਰ ਪੀਲੀ ਪੂਛਾ, ਭੂਰੀ ਪੂਛਾ, ਡੋਗਰ ਪੂਛਾ ਲਾ ਲੈਂਦੇ ਨੇ। ਉਹ ਵੈਰਾਈਟੀ ਇੰਨਾ ਕੁ ਜ਼ਿਮੀਂਦਾਰ ਨੂੰ ਖੱਜਲ ਖੁਆਰ ਕਰਦੀ ਹੈ, ਨਾਲੇ ਤਾਂ ਕਿਸਾਨ ਆਪਦਾ ਖਰਚਾ ਕਰ ਲੈਂਦੇ ਹੈ, ਅਗੇਤੀ ਲਾ ਲੈਂਦਾ, ਫਿਰ ਵੀ ਉਹ ਵੈਰਾਈਟੀ ਕਾਮਯਾਬ ਨਹੀਂ ਰਹਿੰਦੀ। ਇਹ ਵੈਰਾਈਟੀ ਰੇਤਲੀਆਂ ਜ਼ਮੀਨਾਂ ਦੇ ਵਿੱਚ ਵੀ ਕਾਮਯਾਬ ਹੈ ਅਤੇ ਮਾੜੇ ਪਾਣੀ ਦੇ ਵਿੱਚ, ਕਹਿਣ ਦਾ ਭਾਵ ਵੀ 2 ਨੰਬਰ ਪਾਣੀ ਦੇ ਵਿੱਚ ਵੀ ਕਾਮਯਾਬ ਹੈ। ਪੰਜਾਬ ਨੰਬਰ 1 ਕਿਸਮ ਹੈ। ਕਿਸਾਨ ਹਰ ਸਾਲ ਇਸ ਕਿਸਮ ਨੂੰ ਜਿਹੜਾ ਲਾ ਰਹੇ ਨੇ। ਪਿਛਲੇ ਸਾਲ 85 ਮਣ ਤੋਂ ਲੈ ਕੇ 90 ਮਣ ਤੱਕ ਇਹ ਕਿਸਮ ਰਹੀ। ਕਿਸਾਨ ਨੇ 20 ਤੋਂ 25 ਕੁ ਦਿਨ ਦੀ ਕਿਸਾਨ ਨੇ ਜਿਹੜੀ ਪਨੀਰੀ ਲਾਈ। ਲਗਭਗ ਇਹਨੂੰ ਤੁਸੀਂ 5 ਜੁਲਾਈ ਤੋਂ ਲੈ ਕੇ 10-15 ਜੁਲਾਈ ਤੱਕ ਜੇ ਇਹਦੀ ਟਰਾਂਸਪਲਾਂਟਿੰਗ ਕਰਦੇ ਹੋ ਤਾਂ 10 ਅਕਤੂਬਰ, 15-20 ਅਕਤੂਬਰ ਤੱਕ ਆਰਾਮ ਨਾਲ ਵੱਢੀ ਜਾਂਦੀ ਹੈ ਅਤੇ ਕੋਈ ਕਣਕ ਵੀ ਜਿਹੜੀ ਜ਼ਿਆਦਾ ਲੇਟ ਇਹਦੇ ਨਾਲ ਨਹੀਂ ਹੁੰਦੀ। ਨਹੀਂ ਵਿੱਚ ਕਿਸਮਾਂ ਦੇ ਵਿੱਚ ਹਲਦੀ ਰੋਗ ਜਾਂ ਪੈਨੀਕਲ ਬਲਾਸਟ, ਜਿਹੜਾ ਇਸ ਵਾਰ ਪੀਲੀ ਪੂਛਾ, ਡੋਗਰ ਪੂਛਾ ਦੇ ਵਿੱਚ ਬੱਲੀ ਸੁੱਕੀ ਸੀ, ਉਹਦੀ ਪ੍ਰੋਬਲਮ ਕਾਫੀ ਆਈ ਸੀ। ਵਿੱਚ ਕਿਸਮਾਂ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਆਈ ਸੀ। ਇਸ ਕਿਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਹਲਦੀ ਰੋਗ ਦੀ ਸਮੱਸਿਆ, ਕੋਈ ਡੋਡੀ ਰੋਗ ਦੀ ਸਮੱਸਿਆ, ਕੋਈ ਪੈਨੀਕਲ ਬਲਾਸਟ, ਕੋਈ ਬਾਹਲਾ ਫੰਗਸ ਨਹੀਂ ਆਉਂਦਾ, ਕਿਉਂਕਿ ਫੰਗੀਸਾਈਡ ਸਪਰੇਹਾਂ ਤਾਂ ਕਿਸਾਨ ਅਕਸਰ ਕਰ ਲੈਂਦੇ ਨੇ। ਲਗਭਗ 25 ਕੁ ਦਿਨ ਦੀ ਪਨੀਰੀ ਅਤੇ ਵਾਹਣ ਦੇ ਵਿੱਚ 110 15 ਦਿਨਾਂ ਦੇ ਵਿੱਚ ਆਰਾਮ ਨਾਲ ਜਿਹੜੀ ਪੱਕ ਜਾਂਦੀ ਹੈ। ਇਸ ਵੈਰਾਈਟੀ ਨੂੰ ਜਦੋਂ ਤੁਸੀਂ ਲਾਉਣਾ ਹੈ, ਘੱਟ ਤੋਂ ਘੱਟ 5 ਤੋਂ 6 ਕਿਲੋ ਸੀਡ ਹੋਵੇ, ਉਹਦੇ ਨਾਲ 1 ਕਿੱਲੇ ਦੀ ਪਨੀਰੀ ਤਿਆਰ ਕਰੋ। 3 ਤੋਂ 2.5 ਗੱਟੇ ਜਿਹੜੇ ਇਸ ਦੇ ਵਿੱਚ ਯੂਰੀਆ ਦੇ। ਕੋਈ ਬਾਹਲੇ ਇਹਨੂੰ ਗਰੋਥ ਦੀ ਲੋੜ ਨਹੀਂ ਹੁੰਦੀ, ਕਿਉਂਕਿ ਯੂਰੀਆ ਦੇ ਨਾਲ ਹੀ ਜਿਹੜੀ ਇਹਦੀ ਗਰੋਥ ਵਧੀਆ ਹੁੰਦੀ ਹੈ। ਵੈਸੇ ਤਾਂ ਆਪਾਂ ਜ਼ਮੀਨ ਨੂੰ ਤਾਕਤ ਦੇਣ ਦੇ ਵਾਸਤੇ ਆਪਾਂ ਜਿੰਨੇ ਵੀ ਖੁਰਾਕੀ ਤੱਤ ਪਾਉਂਦੇ ਹਾਂ, ਆਪਣੀ ਕੋਈ ਵੀ ਫਸਲ ਆ ਉਹਨੂੰ ਝਾੜ ਵਧੀਆ ਦਬਾਉਣ ਦੇ ਵਿੱਚ ਉਹ ਵਧੀਆ ਨਿਰਭਰ ਜਿਹੜੇ ਹੁੰਦੇ ਨੇ, ਕਿਉਂਕਿ ਵਿੱਚ ਕਿਸਾਨ ਭਰਾ ਮਾੜੀਆਂ ਜ਼ਮੀਨਾਂ ਵਿੱਚ ਵੈਰਾਈਟੀਆਂ ਉਹ ਲਾ ਲੈਂਦੇ ਜਿਨ੍ਹਾਂ ਦਾ ਕੇਰ ਮਾੜੀਆਂ ਜ਼ਮੀਨਾਂ ਦੇ ਵਿੱਚ ਨਹੀਂ ਆਉਂਦਾ। ਇਸ ਕਿਸਮ ਨੂੰ ਤੁਸੀਂ ਲਾਓ, ਪੰਜਾਬ ਨੰਬਰ 1 ਕਿਸਮ ਨੂੰ ਤੁਸੀਂ ਪਹਿਲ ਦੇ ਆਧਾਰ 'ਤੇ ਲਾਓ। ਜੇ ਤੁਹਾਡੇ ਪਾਣੀ ਮਾੜਾ ਜਾਂ ਜ਼ਮੀਨ ਹਲਕੀ ਹੈ, ਉੱਥੇ ਜਮਾਂ ਟੌਪ ਦੀ ਜਿਹੜੀ ਇਹ ਕਿਸਮ ਰਹੂਗੀ, ਕਿਉਂਕਿ ਵਿੱਚ ਕਿਸਮ ਆਪਾਂ 15-20 ਜੂਨ ਨੂੰ ਲਾ ਲੈਂਦੇ ਹਾਂ, ਵੱਢੀਆਂ ਫਿਰ ਉਹ ਅਕਤੂਬਰ ਦੇ ਐਂਡ ਤੱਕ ਜਾਂਦੀਆਂ ਨੇ, ਕਣਕ ਵੀ ਲੇਟ ਹੋ ਜਾਂਦੀ ਹੈ। ਕਿਉਂਕਿ ਇਸ ਤਰ੍ਹਾਂ ਦੀਆਂ ਕਿਸਮਾਂ ਨੂੰ ਤੁਸੀਂ ਪਹਿਲ ਦਿਓ ਆਪਣੇ ਖੇਤਾਂ ਦੇ ਵਿੱਚ ਜਿਹੜੀ ਲਾਉਣ ਦੀ। ਸ਼ੁਰੂਆਤੀ ਗਰੋਥ ਬਹੁਤ ਸੋਹਣੀ ਇਸ ਵੈਰਾਈਟੀ ਦੀ ਗਰੋਥ ਆ, ਦਾਣੇ ਜਮਾਂ ਐਨ ਸਿਉਨੇ ਵਰਗੇ ਆ ਅਤੇ ਵੈਰਾਈਟੀ ਜਮਾਂ ਇਕਸਾਰ ਜਿਹੜੀ ਇਹ ਨਸਾਰਾ ਲੈਂਦੀ ਆ। ਝੰਡੇ ਪੱਤੇ ਦੀ ਇੰਨੀ ਕੁ ਸ਼ਕਤੀ ਇਸ ਵੈਰਾਈਟੀ ਦੀ ਕਿ ਵੈਰਾਈਟੀ ਨੂੰ ਜਿਹੜੀ ਡੋਲਣ ਨਹੀਂ ਦਿੰਦੀ। ਜਿਵੇਂ ਤੇਲੇ ਵਾਲੀ ਸਪਰੇਅ, ਸੁੰਡੀ ਵਾਲੀ ਸਪਰੇਅ ਜਾਂ ਫੰਗਸ ਵਾਲੀ ਸਪਰੇਅ ਕਰਦੇ, ਉੱਲੀ ਵਾਲੀਆਂ ਸਪਰੇਅ, ਉਹ ਮੌਸਮ ਦੇ ਹਿਸਾਬ ਦੇ ਨਾਲ ਕਈ ਵਾਰ ਕਿਸੇ ਕਿਸਮ ਦੇ ਇੱਕ ਨਾਲ ਵੀ ਸਰ ਜਾਂਦਾ, ਵਿੱਚ ਕਿਸਮਾਂ ਦੇ ਦੋ ਵਾਰੀ, ਪਰ ਇਸ ਉੱਪਰ ਕਿਸਾਨ ਨੇ ਇੱਕ ਵਾਰੀ ਹੀ ਕੀਤੀ। ਪਿਛਲੇ ਸਾਲ ਤੇਲੇ ਦੀ ਸਮੱਸਿਆ ਤਾਂ ਬਹੁਤ ਘੱਟ ਆਈ। ਮੈਂ ਕਿਸਾਨਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਪੰਜਾਬ ਨੰਬਰ 1 ਕਿਸਮ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਮੇਰੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਕਾਫੀ ਪਿੰਡ ਹੈਗੇ ਆ ਜਿਹੜੇ ਹਰ ਸਾਲ ਪੰਜਾਬ ਨੰਬਰ 1 ਝੋਨਾ ਜਿਹੜੇ ਕਿਸਾਨ ਭਰਾ ਲਾਉਂਦੇ ਆ। ਇਹਨੂੰ ਜਿੰਨਾ ਤੁਸੀਂ ਸੰਘਣਾ ਲਾਓਗੇ, ਉਨੀ ਵੈਰਾਈਟੀ ਜਿਹੜੀ ਇਹ ਕਾਮਯਾਬ ਰਹਿੰਦੀ ਹੈ, ਕਿਉਂਕਿ ਇਹ 26 ਦੇ ਤਰ੍ਹਾਂ ਵੈਰਾਈਟੀ ਆਪਾਂ ਇਹਨੂੰ ਕਹਿ ਸਕਦੇ, 26 ਤੋਂ 10-15 ਕੁ ਦਿਨ ਇਹ ਜਿਹੜੇ ਥੋੜ੍ਹੇ ਜਿਹੇ ਵੱਧ ਲੈਂਦੀ ਹੈ। ਮੇਰੀ ਕਿਸਾਨਾਂ ਨੂੰ ਇਹੀ ਰਿਕਵੈਸਟ ਹੈ ਵੀ ਕੁਛ ਕੁ ਏਰੀਆ ਤੁਸੀਂ ਇਸ ਕਿਸਮ ਦਾ ਵੀ ਜ਼ਰੂਰ ਲਾ ਕੇ ਦੇਖੋ। ਧੰਨਵਾਦ।